ਮੈਂ ਬਿੱਟੂ ਮੱਲਣ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਅਸੀਂ ਪਿੰਡ ਦੇ ਲੋਕਾਂ ਦੇ ਨਾਲ ਆਦਰਨੀਯ ਹਰਦੀਪ ਸਿੰਘ ਡਿੰਪੀ ਢਿੱਲੋਂ, ਜੋ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੇ, ਉਹਨਾਂ ਦੇ ਕੋਲ ਗਏ ਸੀ ਪਿੰਡ ਦੀਆਂ ਸਮੱਸਿਆਵਾਂ ਲੈ ਕੇ। ਅਫਸੋਸ ਦੀ ਗੱਲ ਇਹ ਹੋਈ, ਸਾਡੀ ਮੰਗ ਸੀ ਗਲੀਆਂ ਜਿਹੜੀਆਂ ਪਿੰਡ ਦਾ ਬੁਰਾ ਹਾਲ ਹੈ, ਛੱਪੜਾਂ ਦਾ ਬੁਰਾ ਹਾਲ ਹੈ, ਉਹਨਾਂ ਦੀ ਖਾਤਰ ਅਸੀਂ ਅੱਜ ਮੰਗਾਂ ਲੈ ਕੇ ਗਏ। ਜਦੋਂ ਉਹਨਾਂ ਨੂੰ ਦੱਸਿਆ, ਉਹਨਾਂ ਨੇ ਮੰਡੀ ਬੋਰਡ ਦੇ ਜੇਈ ਨੂੰ ਫੋਨ ਵੀ ਕੀਤਾ, ਇਹਦੇ 'ਚ ਕੋਈ ਦੋ ਰਾਏ ਨਹੀਂ। ਜਦੋਂ ਅਸੀਂ ਆਖਿਆ ਜੀ ਵੀ ਸਾਡੇ ਪਿੰਡ ਦੇ ਵਿੱਚ ਇਹ ਵੱਡਾ ਕੋਹੜ ਹੈ, ਛੱਪੜ ਦੀ ਬਦਬੂ ਮਾਰਦੀ ਹੈ, ਵੱਡੀ ਸਮੱਸਿਆ ਹੈ, ਪਿੰਡ ਦੀਆਂ ਜਿਹੜੀਆਂ ਗਲੀਆਂ ਨੇ, ਸੜਕਾਂ, ਉਹ ਵਾਟਰ ਵਰਕਸ ਬਣਿਆ ਸੀ, ਉਹਨਾਂ ਕਾਰਨ ਪੱਟਿਆ ਗਿਆ ਸੀ। ਵਾਟਰ ਵਰਕਸ ਨੇ ਸਾਲ ਦੋ ਸਾਲ ਹੋ ਗਏ ਪੈਸਾ ਜਮ੍ਹਾਂ ਕਰਾਏ ਨੂੰ ਤੇ ਅਜੇ ਤੱਕ ਮੰਡੀ ਬੋਰਡ ਨੇ ਸੜਕਾਂ ਨਹੀਂ ਬਣਾਈਆਂ। ਇੱਕ ਸਾਲ ਹੋ ਗਿਆ ਵਾਟਰ ਵਰਕਸ ਕੰਪਲੀਟ ਹੋਏ ਨੂੰ। ਤੇ ਮੈਂ ਆਖਿਆ ਜੀ ਜੇ ਸਾਡਾ ਇਹ ਕੋਹੜ ਵੱਢਿਆ ਜਾਵੇ, ਇਹ ਸਮੱਸਿਆ ਲੋਕਾਂ ਦੀਆਂ ਹੱਲ ਹੋ ਜਾਣ, ਲੋਕ ਤੁਹਾਨੂੰ ਆਸ਼ੀਰਵਾਦ ਦੇਣਗੇ, ਦੁਆਵਾਂ ਦੇਣਗੇ। ਮੈਨੂੰ ਆਂਹਦਾ ਅੱਗੇ ਮੱਲਣ ਪਿੰਡ ਨੇ ਮੈਨੂੰ ਜਿਤਾਤਾ ਦੋ ਵਾਰ, ਅੱਗੇ ਵੋਟਾਂ ਪਾਤੀਆਂ। ਮੈਂ ਕਿਹਾ ਜੀ ਇਕੱਲੇ ਮੱਲਣ ਨੇ ਤਾਂ ਨਹੀਂ ਤੁਹਾਨੂੰ ਜਿਤਾਉਣਾ, ਗਿੱਦੜਬਾਹਾ ਦੇ ਵਿੱਚ ਬਵੰਜਾ ਪਿੰਡ ਹੋਰ ਵੀ ਨੇ, ਗਿੱਦੜਬਾਹਾ ਮੰਡੀ ਬੈਠੀ ਆ, ਪੌਣੇ ਦੋ ਲੱਖ ਵੋਟਰ ਹੋਰ ਵੀ ਬੈਠਾ ਹੈ। ਮੈਂ ਕਿਹਾ ਜੀ ਮੈਂ ਤਾਂ ਵੋਟ ਪਾਉਣੀ ਨਹੀਂ, ਮੈਂ ਤਾਂ ਇੱਕ ਤੁਹਾਨੂੰ ਐਂ ਕਿਹਾ ਵੀ ਜੇ ਲੋਕਾਂ ਦਾ ਇਹ ਕੋਹੜ ਵੱਢਿਆ ਜਾਊਗਾ, ਤੁਸੀਂ ਆਂਹਦੇ ਆ ਤੇ ਲੋਕ ਤੁਹਾਨੂੰ ਦੁਆਵਾਂ ਦੇਣਗੇ। ਮੈਂ ਤਾਂ ਕਿਸਾਨ ਜਥੇਬੰਦੀ ਦਾ ਨੁਮਾਇੰਦਾ ਹਾਂ, ਮੈਂ ਤਾਂ ਇਹ ਗੱਲ ਬੋਲ ਨਹੀਂ ਸਕਦਾ, ਤੁਹਾਡਾ ਪ੍ਰਚਾਰ ਨਹੀਂ ਕਰ ਸਕਦਾ, ਮੈਂ ਤਾਂ ਡਰਦਾ ਇਹ ਚੀਜ਼ ਤੋਂ। ਮੈਂ ਤਾਂ ਸਾਂਝਾ ਨੁਮਾਇੰਦਾ ਕਰਕੇ ਮੈਂ ਆਇਆ, ਲੋਕਾਂ ਦਾ ਸਾਂਝਾ ਨੁਮਾਇੰਦਾ, ਜ਼ਿਲ੍ਹੇ ਦਾ ਚੁਣਿਆ ਹੋਇਆ ਮੈਂ। ਮੈਨੂੰ ਆਂਹਦਾ ਮੈਂ ਨਹੀਂ ਡਰਦਾ ਕਿਸੇ ਤੋਂ, ਤੂੰ ਡਰਦਾ ਹੋਏਗਾ। ਮੈਂ ਕਿਹਾ ਜੀ ਸੱਤ ਬਚਨ। ਮੈਂ ਕਿਹਾ ਜੀ ਇਕੱਲੇ ਮੱਲਣ ਨੇ ਨਹੀਂ ਜਿਤਾਉਣਾ ਸੀ ਤੁਹਾਨੂੰ, ਹੋਰ ਵੋਟਰਾਂ ਨੇ ਵੀ ਜਿਤਾਉਣਾ ਸੀ, ਪੌਣੇ ਦੋ ਲੱਖ ਜਿਹੜੀ ਹਲਕੇ ਦੀ ਵੋਟ ਹੈ। ਜੇ ਭਾਈ ਤੈਨੂੰ ਐਤਕੀਂ ਨਹੀਂ, ਪਿਛਲੀ ਵਾਰ ਨਹੀਂ ਵੋਟਾਂ ਪਾਈਆਂ, ਅਗਲੀ ਵਾਰ ਪਾ ਦੇਣਗੇ, ਕੰਮ ਕਰੋ। ਆਂਹਦਾ ਛੱਪੜ ਦੇ ਜਿਹੜੇ ਆਲੇ ਦੁਆਲੇ ਘਰ ਆ, ਮੈਨੂੰ ਤਾਂ ਉਹਨਾਂ ਨੇ ਵੋਟਾਂ ਹੀ ਨਹੀਂ ਪਾਈਆਂ। ਮੈਂ ਕਿਹਾ ਉਹ ਜਿਹੜੇ ਤੇਰੇ ਨੁਮਾਇੰਦੇ ਸੀ, ਤੂੰ ਪੁੱਛ ਭਾਈ ਕਿਉਂ ਨਹੀਂ ਪਾਈਆਂ। ਇਹ ਇਹ ਤਾਂ ਉਹ ਦੱਸ ਸਕਦੇ ਆ ਵੀ ਤੈਨੂੰ ਵੋਟ ਪਾਈ ਹੈ ਕਿ ਨਹੀਂ, ਜਿਹੜੇ ਘਰਾਂ ਵਾਲੇ ਨਾਲ ਆਏ ਆ ਤੇ ਅਸੀਂ ਪਾਈਆਂ। ਤੇ ਇਸ ਗੱਲ ਨਾਲ ਤਾਂ ਲੈਣਾ ਦੇਣਾ ਹੀ ਨਹੀਂ। ਢਿੱਲੋਂ ਸਾਹਿਬ, ਆਦਰਨੀਆ ਢਿੱਲੋਂ ਸਾਹਿਬ, ਤੁਸੀਂ ਕਹਿੰਦੇ ਅਸੀਂ ਆਮ ਘਰਾਂ ਦੀ ਪਾਰਟੀ ਦੇ ਵਿੱਚ ਆਏ ਆ, ਸੇਵਾ ਕਰਨ ਆਏ ਆ, ਫਿਰ ਤੁਹਾਨੂੰ ਕੋਈ ਵੋਟ ਪਾਵੇ ਚਾਹੇ ਨਾ ਪਾਵੇ। ਇੱਕ ਬੰਦਾ ਛੱਪੜ ਦੇ ਮੁਸ਼ਕ ਦੇ ਉੱਤੇ ਘਰ ਬੈਠਾ ਹੈ, ਮਲੇਰੀਆ ਫੈਲਦਾ ਹੈ, ਮੁਸ਼ਕ ਦੇ ਵਿੱਚ ਰੋਟੀ ਖਾਂਦਾ ਹੈ, ਪਿੰਡ ਦੇ ਵਿੱਚ ਗਲੀਆਂ ਬਣਾਉਣ ਵਾਲੀਆਂ ਪਈਆਂ, ਤਿੰਨ ਸਾਲ ਹੋ ਗਿਆ ਸਰਕਾਰ ਨੇ ਹੱਥ ਨਹੀਂ ਲਾਇਆ। ਤੁਸੀਂ ਕਹੋ ਸਿਰ ਮੱਥੇ, ਸਿਰ ਮੱਥੇ ਭਾਈ, ਮੈਂ ਛੱਪੜ ਦਾ ਵੀ ਕਰੂੰਗਾ, ਮੈਂ ਗਲੀਆਂ ਦਾ ਵੀ ਕਰੂੰਗਾ, ਮੈਨੂੰ ਵੋਟ ਪਾਉਣੀ ਆ ਪਾ ਦੇਣ ਤੁਹਾਡੇ ਪਿੰਡ ਦੇ, ਨਹੀਂ ਪਾਉਣੀ ਨਾ ਪਾਉਣ ਭਾਈ, ਮੇਰੀ ਅੱਗੇ ਵੋਟ ਨਹੀਂ ਵਧੀ।
ਇਹ ਤਾਂ ਮੰਨ ਸਕਦੇ ਆ। ਤੁਸੀਂ ਆਂਹਦੇ ਆ ਮੈਂ ਤੁਹਾਡੇ ਪਿੰਡ ਦੇ ਉੱਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਕਰੋੜ ਰੁਪਈਆ ਲਾਇਆ, ਪਾਈਪਲਾਈਨ ਪਾਈ, ਛੱਪੜ ਪੱਕਾ ਕੀਤਾ, ਤੁਹਾਡੇ ਪਿੰਡ ਨੇ ਕੀ ਗੁਣ ਪਾਤਾ? ਕੀ ਆਦਰਨੀਆ ਢਿੱਲੋਂ ਸਾਹਿਬ ਤੁਸੀਂ ਆਪਣੀ ਜੇਬ ਚੋਂ ਲਾਇਆ ਸੀ? ਆਦਰਨੀਆ ਢਿੱਲੋਂ ਸਾਹਿਬ, ਜੋ ਪ੍ਰਕਾਸ਼ ਸਿੰਘ ਬਾਦਲ ਆਇਆ ਦੋ ਹਜ਼ਾਰ ਬਾਰਾਂ ਦੇ ਤੇਰਾਂ ਦੇ ਵਿੱਚ, ਅਸੀਂ ਵੀ ਉੱਥੇ ਸਕੂਲ ਦੇ ਵਿੱਚ ਮਜ਼ਬੂਤ ਸੀ। ਮੁੱਖ ਮੰਤਰੀ ਸਾਹਿਬ ਨੇ, ਸਰਕਾਰ ਨੇ ਤੁਹਾਨੂੰ ਚੈੱਕ ਦਿੱਤਾ। ਆਦਰਨੀਆ ਢਿੱਲੋਂ ਸਾਹਿਬ, ਤੁਸੀਂ ਘਰੋਂ ਲਾਏ ਆ ਤਾਂ ਤੁਹਾਡਾ ਸਾਨ ਆ, ਸਿਰ ਮੱਥੇ ਮੰਨਾਂਗੇ। ਲੋਕਾਂ ਦਾ ਪੈਸਾ ਲੋਕਾਂ ਤੇ ਲਾਇਆ, ਲੋਕਾਂ ਦਾ ਉੱਥੋਂ ਕੋਹੜ ਕੱਢਿਆ, ਲੋਕਾਂ ਦਾ ਉੱਥੋਂ ਕੋਹੜ ਵੱਢਿਆ ਜੇ ਛੱਪੜ ਪੱਕਾ ਕੀਤਾ ਤਾਂ। ਆਦਰਨੀਆ ਢਿੱਲੋਂ ਸਾਹਿਬ, ਜੇ ਅਸੀਂ ਅੱਜ ਮੰਨੀਏ, ਹਰ ਇੱਕ ਬੰਦਾ ਆਪਦੀ ਇੱਜ਼ਤ ਮਾਣ ਨੂੰ, ਰਿਸਪੈਕਟ ਨੂੰ ਫਿਰਦਾ। ਤੁਸੀਂ ਸਾਨੂੰ ਕਹਿੰਦੇ ਵੀ ਜੀ ਆਇਆਂ ਨੂੰ ਯਾਰ, ਅਸੀਂ ਤਾਂ ਤੁਹਾਨੂੰ ਐਂ ਕਿਹਾ ਵੀ ਲੋਕ ਤੁਹਾਨੂੰ ਆਸ਼ੀਰਵਾਦ ਦੇਣਗੇ ਜੇ ਤੁਸੀਂ ਪਿੰਡ ਦਾ ਕੰਮ ਕੋਹੜ ਵੱਢੋਗੇ ਤਾਂ, ਕੰਮ ਕਰੋਗੇ ਤਾਂ। ਤੁਸੀਂ ਕਹਿੰਦੇ ਜੀ ਸੱਤ ਬਚਨ ਭਾਈ, ਅੱਗੇ ਤਾਂ ਵਧੀ ਨਹੀਂ, ਐਤਕੀਂ ਦੇਖ ਲਾਂਗੇ ਆਸ਼ੀਰਵਾਦ ਕਿੰਨਾ ਕੁ ਦਿੰਦੇ ਆ। ਮੈਂ ਤਾਂ ਇੱਕ ਸਾਂਝਾ ਨੁਮਾਇੰਦਾ, ਮੈਂ ਤਾਂ ਤੁਹਾਡਾ ਪ੍ਰਚਾਰ ਨਹੀਂ ਕਰ ਸਕਦਾ, ਮੈਂ ਤਾਂ ਕਿਸੇ ਪਾਰਟੀ ਦਾ ਨੁਮਾਇੰਦਾ ਨਹੀਂ, ਮੈਂ ਤਾਂ ਜਥੇਬੰਦੀ ਦਾ ਨੁਮਾਇੰਦਾ, ਮੈਂ ਤਾਂ ਲੋਕਾਂ ਦੀ ਆਵਾਜ਼ ਚੱਕਦਾ, ਲੋਕਾਂ ਦਾ ਕੰਮ ਲੈ ਕੇ ਗਿਆ। ਲੋਕ ਬਦਬੂ ਦੇ ਵਿੱਚ ਪੈਂਦੇ ਆ, ਛੱਪੜ ਦੇ ਹਾਲਾਤ ਵੇਖੋ, ਜਿਹੜੇ ਆਸੇ-ਪਾਸੇ ਘਰ ਰਹਿੰਦੇ ਆ ਉਹਨਾਂ ਦੇ ਹਾਲਾਤ ਵੇਖੋ ਕੀ ਹੈ। ਜੇ ਤੁਸੀਂ ਸੇਵਾ ਕਰਨ ਆਏ ਆ, ਤੁਸੀਂ ਕਹੋ ਅਸੀਂ ਸੇਵਾ ਕਰਾਂਗੇ, ਅਸੀਂ ਮੁੱਦੇ ਚੱਕਾਂਗੇ, ਅਸੀਂ ਕੰਮ ਕਰਾਂਗੇ, ਸਾਨੂੰ ਵੋਟ ਪਾਵੇ ਚਾਹੇ ਨਾ ਪਾਵੇ। ਇਹਦਾ ਮਤਲਬ ਕੁਰਸੀ ਨਾਲ ਮੋਹ ਹੈ ਵੀ ਜੇ ਕੁਰਸੀ ਆਊਗੀ ਤਾਂ ਫੇਰ ਹੋਣਗੇ ਜਾਂ ਨਹੀਂ ਹੋਣਗੇ, ਜੇ ਵੋਟ ਪਾਊਗਾ ਤਾਂ ਕੰਮ ਫੇਰ ਹੋਣਗੇ, ਨਹੀਂ ਨਹੀਂ ਹੋਣਗੇ। ਵੋਟ ਪਰਚੀ ਤੱਕ ਸੀਮਤ ਹੋ। ਪਿੰਡ ਦੇ ਨਗਰ ਦੇ ਲੋਕਾਂ ਨੂੰ ਮੈਂ ਆਂਹਦਾ, ਕਿਰਪਾ ਕਰਕੇ ਤੁਸੀਂ ਸਾਥ ਦੇ ਦਿਓ ਯਾਰ। ਜੇ ਤੁਸੀਂ ਸੜਕਾਂ ਤੇ ਛੱਪੜਾਂ ਦਾ, ਨਾਲੀਆਂ ਦਾ ਕੋਹੜ ਵੱਢਣਾ ਤਾਂ ਜੇ ਬਾਈ ਸਾਥ ਨਾ ਦਿੱਤਾ, ਪੰਜ ਸਾਲ ਤੁਹਾਡੀ ਬਾਤ ਨਹੀਂ ਪੁੱਛਣੀ ਕਿਸੇ ਨੇ। ਢਾਈ ਸਾਲ ਇਹਨਾਂ ਦੇ ਪਏ ਐ, ਨਵੀਂ ਸਰਕਾਰ ਜੇ ਆ ਗਈ ਢਾਈ ਉਹਨੇ ਨਹੀਂ ਬਾਤ ਪੁੱਛਣੀ। ਪੰਜ ਸਾਲ ਤੁਹਾਡੀ ਸਾਰ ਨਹੀਂ ਲੈਣੀ ਕਿਸੇ ਨੇ ਤੇ ਪਿੰਡ ਦਾ ਬੁਰਾ ਹਾਲ ਹੋਇਆ ਪਿਆ। ਏਕਾ ਕਰ ਲੋ, ਸਾਥ ਦੇ ਦਿਓ, ਮੂਹਰੇ ਡਾਂਗ ਖਾਣ ਨੂੰ ਤੁਹਾਡੇ ਨਾਲ ਖੜਾ ਯਾਰ। ਕੋਈ ਮੈਂ ਇਲੈਕਸ਼ਨ ਨਹੀਂ ਲੜਨਾ ਬਾਈ, ਕੋਈ ਵੋਟਾਂ ਨਹੀਂ ਲੈਣੀਆਂ, ਕੋਈ ਕੁਰਸੀ ਨਹੀਂ ਚਾਹੀਦੀ, ਪਰ ਕਿਰਪਾ ਕਰਕੇ ਇੱਕ ਬੇਨਤੀ ਕਰਦੇ ਆ ਤੁਹਾਨੂੰ ਵੀ ਮੇਰਾ ਸਾਥ ਦੇ ਦਿਓ, ਮੇਰੇ ਨਾਲ ਖੜ ਜਾਓ। ਆਹ ਹਾਲਾਤ ਬਣੇ ਪਏ ਆ ਜਿਮਨੀ ਚੋਣਾਂ ਦੇ ਵਿੱਚ, ਵੋਟਾਂ ਦੇ ਦਿਨਾਂ ਦੇ ਵਿੱਚ। ਆਹ ਮੈਸੇਜ ਹੈ ਹਰ ਇੱਕ ਹੀ ਆਦਰਨੀਆ ਢਿੱਲੋਂ ਸਾਹਿਬ, ਇੱਜ਼ਤ ਮਾਣ ਰਿਸਪੈਕਟ ਖਾਤਰ ਬੰਦਾ ਫਿਰਦਾ, ਜੇ ਉਹਦੀ ਰਿਸਪੈਕਟ ਨਹੀਂ ਕਰਦੇ ਆਪਾਂ ਘਰੇ ਗਏ ਦੀ, ਦੁਸ਼ਮਣ ਦੀ ਵੀ ਇੱਜ਼ਤ ਮਾਣ ਕਰਦੇ ਆ। ਤੇ ਅੱਜ ਬਹੁਤ ਵੱਡਾ ਦੁੱਖ ਲੱਗਿਆ ਯਾਰ, ਬਹੁਤ ਵੱਡਾ ਦੁੱਖ ਲੱਗਿਆ ਇਸ ਚੀਜ਼ ਦਾ। ਧੰਨਵਾਦ ਜੀ।